ਇੰਡੀਆ ਤੋਂ ਬਾਹਰ ਬੈਠੇ ਸਾਰੇ ਹੀ NRI ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕਰੋਨਾ ਕਾਲ ਦੇ ਵਿੱਚ ਜਾਂ 2023 ਦੇ ਵਿੱਚ ਜਿਹੜੇ ਫਲੱਡ ਆਏ ਤੇ NRI ਭਰਾਵਾਂ ਨੇ ਸਾਡੇ ਨੇ ਫਾਈਨੈਂਸ਼ਲੀ ਜਾਂ ਆਪ ਆ ਕੇ ਵੀ ਬੜੀ ਹੈਲਪ ਕੀਤੀ ਔਰ ਗਰਾਊਂਡ ਵਰਕ ਤੇ ਕੰਮ ਕੀਤਾ, ਤੇ ਅੱਜ ਫਿਰ ਸਾਨੂੰ ਲੋੜ ਹੈ। ਪੰਜਾਬ 'ਚ ਇਸ ਵੇਲੇ 8-9 ਡਿਸਟ੍ਰਿਕਟ ਨੇ ਜਿਨ੍ਹਾਂ ਦੀ ਬਹੁਤ ਬੁਰੀ ਹਾਲਤ ਹੈ, ਜਿਨ੍ਹਾਂ ਚੋਂ ਅਗਰ ਕਿਹਾ ਜਾਏ ਤਾਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਜਾਂ ਫਾਜ਼ਿਲਕਾ। ਸੋ ਇਹਨਾਂ 'ਚ ਕਾਫੀ ਤਕਰੀਬਨ ਸਾਰੇ ਅਗਰ ਦੇਖੀਏ ਤਾਂ 9 ਡਿਸਟ੍ਰਿਕਟ ਜਿਹੜੇ ਇਸ ਵੇਲੇ ਸਫਰ ਕਰ ਰਹੇ ਹੈ ਔਰ ਇਹਨਾਂ 'ਚ ਜਿਹੜੀ ਕੈਲਕੂਲੇਸ਼ਨ ਹੋਈ ਹੈ, ਤਕਰੀਬਨ ਤਕਰੀਬਨ 1300 ਦੇ ਕਰੀਬ ਜਿਹੜਾ ਪਿੰਡ ਹੈਗਾ ਜਿਹੜਾ ਇਸ ਵੇਲੇ ਪਾਣੀ ਦੀ ਲਪੇਟ 'ਚ ਆਇਆ ਹੋਇਆ, ਜਿੱਥੇ 5-5 6-6 ਫੁੱਟ ਪਾਣੀ ਵੀ ਖੜ੍ਹਾ, ਫਸਲਾਂ ਤਬਾਹ ਹੋ ਗਈਆਂ ਨੇ ਔਰ ਤਕਰੀਬਨ ਜੇ ਕਿਹਾ ਜਾਏ ਤਾਂ 70-80 ਹਜ਼ਾਰ ਪਸ਼ੂ ਐਸਾ ਜਿਹੜਾ ਕਿ ਇਸ ਲਈ ਚਾਰੇ ਤੋਂ ਬੈਠਾ ਹੋਇਆ। ਤੇ ਅੱਜ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਇੱਕ ਵਾਰੀ ਫਿਰ ਅਸੀਂ ਹੰਭਲਾ ਮਾਰੀਏ। ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਤਕਰੀਬਨ ਸਾਰੇ ਡਿਸਟ੍ਰਿਕਟ ਵਿੱਚ ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਔਰ ਜੋ ਜੋ ਰਾਸ਼ਨ ਪਾਣੀ ਚਾਹੀਦਾ ਉਹਨਾਂ ਨੂੰ, ਜੋ ਸਮਾਨ ਚਾਹੀਦਾ, ਸਾਰਾ ਅਸੀਂ ਪ੍ਰੋਪਰ ਉਹਨਾਂ ਨੂੰ ਪਹੁੰਚਾ ਰਹੇ ਹਾਂ। ਇਹ ਪਹਿਲਾ ਦੌਰ ਹੈ ਅਜੇ। ਇਸ ਦੇ ਵਿੱਚ ਅਸੀਂ ਜਿੱਦਾਂ ਰਾਸ਼ਨ ਦੀਆਂ ਕਿੱਟਾਂ ਹੋ ਗਈਆਂ, ਵੈਸੇ ਇਹਨਾਂ ਦੀ ਘੱਟ ਲੋੜ ਪੈ ਰਹੀ ਹੈ ਕਿਉਂਕਿ ਗੁਰਦੁਆਰਿਆਂ ਵਿੱਚੋਂ, ਬਾਬਿਆਂ ਵੱਲੋਂ ਜਾਂ ਪਿੰਡਾਂ ਵਿੱਚੋਂ ਲੋਕ ਜਿਹੜੇ ਨੇ ਉਹ ਟਰਾਲੀਆਂ ਭਰ ਭਰ ਕੇ ਰਾਸ਼ਨ ਲਿਆ ਰਹੇ ਨੇ। ਇਸ ਲਈ ਜੇ ਲੋੜ ਪੈ ਰਹੀ ਹੈ ਤਾਂ ਸਿਰਫ ਪਸ਼ੂਆਂ ਦੇ ਚਾਰੇ ਦੀ ਲੋੜ ਪੈ ਰਹੀ ਹੈ, ਇਹਦੀ ਬਹੁਤ ਕਮੀ ਹੈ। ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਬੁੱਕ ਕਰ ਸਕਦੇ ਹਾਂ, ਅਸੀਂ ਘੱਟੋ ਘੱਟ 1000 1200 ਟਨ ਜਿਹੜਾ ਹੈਗਾ ਇਹ ਅਸੀਂ ਆਲਰੇਡੀ ਬੁੱਕ ਕਰ ਚੁੱਕੇ ਹਾਂ ਔਰ ਇਹ ਸਪਲਾਈ ਜਿਹੜੀ ਜਾਰੀ ਹੈ। ਸੋ ਮੇਰੀ ਇਹ ਅਪੀਲ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੇ ਆਪਣੇ ਡਿਸਟ੍ਰਿਕਟ ਵਿੱਚ, ਆਪਣੇ ਪਿੰਡ ਵਿੱਚ ਜ਼ਰੂਰ ਪਿੱਛੇ ਝਾਤੀ ਮਾਰੋ ਔਰ ਜਿੰਨੀ ਕੁ ਵੱਧ ਤੋਂ ਵੱਧ ਹੈਲਪ ਕਰ ਸਕਦੇ ਹੋ ਤੁਸੀਂ ਇਹ ਜਿਹੜੀ ਹੈ ਹੈਲਪ ਕਰੋ।